ਸਤਿ ਸ਼੍ਰੀ ਅਕਾਲ, DDS news ਦੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਬਲਜਿੰਦਰ ਕੌਰ ਮੰਗੇਵਾਲ। ਗੱਲ ਕਰਦੇ ਹਾਂ ਲੋਕ ਸਭਾ ਚੋਣਾਂ ਸੰਬੰਧੀ ਸਰਗਰਮੀਆਂ ਦੀ।
ਸਰਦਾਰ ਗੁਰਮੀਤ ਸਿੰਘ ਜੀਰਾ, ਡਾਕਟਰ ਵੀਰ ਪਵਨ ਕੁਮਾਰ ਭਾਰਦਵਾਜ, ਰਾਹੁਲ ਗਾਂਧੀ।
200 ਰੁਪਈਆ ਘਟਾਇਆ ਵੋਟਾਂ ਲੈਣ ਲਈ, 1000 ਰੁਪਈਏ ਦਾ ਸਿਲੰਡਰ ਉਹ ਮਿਲਦਾ, ਜਿਹਨੂੰ ਉਹ ਕਹਿੰਦਾ ਵੀ ਮੈਂ ਦੇਸ਼ ਨੂੰ ਵਿਕਾਸ ਦੇ ਰਾਹ ਤੇ ਤੋਰ ਦਿੱਤਾ। ਸਮਝ ਨਹੀਂ ਆਉਂਦੀ, ਗਰੀਬ ਭੁੱਖੇ ਮਰ ਰਹੇ ਹੋਣ, ਨੌਜਵਾਨ ਬੇਰੁਜ਼ਗਾਰ ਹੋਣ।
ਜੋ ਕੀਮਤੀ ਚੀਜ਼ ਸੀ ਇੰਡੀਆ ਦੀ, ਉਹ ਵੇਚ ਕੇ ਗਹਿਣੇ ਕਰਕੇ ਤੇ ਅੰਬਾਨੀਆਂ ਅਡਾਨੀਆਂ ਨੂੰ ਫੜਾ ਦਿੱਤੀ। ਅੱਜ ਮੋਦੀ ਦਾ ਰਾਜ ਨਹੀਂਗਾ, ਅੰਬਾਨੀਆਂ ਅਡਾਨੀਆਂ ਦਾ ਰਾਜ ਹੈ। ਇੱਕ ਅਮੀਰ ਘਰਾਣੇ ਦਾ ਇੰਡੀਆ ਦੇ ਉੱਤੇ ਰਾਜ ਹੈ। ਜਿੰਨੇ ਮੌਲ ਖੁੱਲ੍ਹੇ, ਜਿੰਨੇ ਆ ਟੋਲ ਪਲਾਜ਼ੇ ਆ, ਜਿੰਨੇ ਪੈਟਰੋਲ ਪੰਪ ਆ, ਇਹਨਾਂ ਚੋਂ 80% ਜਿਹੜੇ ਅੰਬਾਨੀਆਂ ਅਡਾਨੀਆਂ ਦੇ। ਔਰ ਜੋ ਕੁਛ ਕਰ ਰਿਹਾ ਵਾ ਮੋਦੀ, ਤੁਸੀਂ ਜਾਣਦੇ ਹੋ। ਕਿਸਾਨ ਭਰਾਵਾਂ ਨਾਲ ਜੋ ਕੀਤਾ ਵੀ ਤੁਸੀਂ ਜਾਣਦੇ ਹੋ। ਪਿਛਲੇ ਸਮੇਂ ਜਦੋਂ ਆਪਾਂ ਕਿਸਾਨ ਸੰਘਰਸ਼ ਸ਼ੁਰੂ ਹੋਇਆ ਤੇ ਕਿਸਾਨਾਂ ਨੇ ਦਿੱਲੀ ਨੂੰ ਕੂਚ ਕੀਤਾ ਔਰ ਹੋਇਆ ਕੀ, ਬਾਰਡਰ ਤੇ ਹਰਿਆਣਾ ਸਰਕਾਰ ਨੇ, ਖੱਟਰ ਨੇ ਉਹਨਾਂ ਨੂੰ ਰੋਕ ਦਿੱਤਾ। ਔਰ ਭਾਵੇਂ ਮੁੱਖ ਮੰਤਰੀ ਨੇ ਸਾਡੇ ਨੇ ਸਾਰੇ ਕੰਮ ਚੰਗੇ ਨਹੀਂ ਕੀਤੇ, ਪਰ ਕਿਸਾਨਾਂ ਦੇ ਹੱਕ ਡਟ ਕੇ ਨਾ ਨਾਅਰਾ ਮਾਰਿਆ ਔਰ ਇੱਕੋ ਦਬਕਾ ਮਾਰਿਆ, ਕਹਿਣ ਲੱਗਾ, ਇਹ ਕੋਈ ਸੜਕ ਤੇਰੇ ਪਿਓ ਦੀ ਨਹੀਂ, ਇਹ ਸੜਕ ਜਿਹੜੀ ਆ ਇੰਡੀਆ ਦੀ ਰੋਡ ਆ, ਤੂੰ ਸਾਡੇ ਕਿਸਾਨਾਂ ਨੂੰ ਰੋਕ ਨਹੀਂ ਸਕਦਾ। ਇਹ ਪਾਕਿਸਤਾਨ ਤੋਂ ਨਹੀਂ ਆਏ, ਇਹ ਸਾਡੇ ਪੰਜਾਬ ਦੇ ਵਸਿੰਦੇ ਨੇ ਔਰ ਸਾਰੇ ਇੰਡੀਆ ਦਾ ਢਿੱਡ ਭਰਦੇ ਆ। ਉਸੇ ਵੇਲੇ ਜਿਹੜਾ ਬਾਰਡਰ ਖੁੱਲ੍ਹ ਗਿਆ, ਸਾਡੇ ਜਵਾਨਾਂ ਨੇ ਬੁੱਧ ਮਾਰ ਕੇ ਜਾ ਕੇ ਦਿੱਲੀ ਨੂੰ ਘੇਰਾ ਪਾਇਆ ਔਰ ਦਿੱਲੀ 'ਚ ਜੋ ਕੁਛ ਹੋਇਆ ਤੁਸੀਂ ਜਾਣਦੇ ਹੋ। 700 ਤੋਂ ਵੱਧ ਕਿਸਾਨ ਜਿਹੜੇ ਸਾਡੇ ਉੱਥੇ ਸ਼ਹੀਦ ਹੋਏ।
ਗੱਲ ਕੀਤੀ ਭਲਾਈਪੁਰ ਸਾਹਿਬ ਨੇ, ਫੋਨ ਤੇ ਗੱਲ ਕਰਾਈ। ਮੈਂ ਪਹਿਲੇ ਬੰਦੇ ਵੇਖੇ ਆ, ਹਰੇਕ ਬੰਦਾ ਤੁਰਨ ਲੱਗਿਆ ਕਹਿੰਦਾ ਕਿ ਮੈਨੂੰ ਸਰਪੰਚ ਬਣਾਓਗੇ, ਮੈਨੂੰ ਚੇਅਰਮੈਨ ਬਣਾਓਗੇ, ਮੇਰਾ ਧਿਆਨ ਰੱਖੋਗੇ? ਔਰ ਦਾਊਦ ਜੀ ਨੇ ਇੱਕੋ ਹੀ ਗੱਲ ਕੀਤੀ, ਕਹਿੰਦੇ ਅੱਜ ਸੋਚਣ ਵਾਲੀ ਗੱਲ ਆ, ਅਸੀਂ ਮੰਗਣਾ ਕੁਛ ਨਹੀਂ, ਅੱਜ ਤਾਂ ਮੋਦੀ ਲਾਹੁਣਾ ਹੈ, ਕਿਉਂਕਿ ਜੇ ਮੋਦੀ ਲਾਹ ਲਿਆ, ਦੇਸ਼ ਬਚਾ ਲਿਆ ਤੇ ਸਾਰਾ ਕੁਝ ਮਿਲ ਜੂ, ਜੇ ਮੋਦੀ ਆ ਗਿਆ ਤੇ ਦੇਸ਼ ਦਾ ਬੇੜਾ ਗਰਕ ਹੋ ਜੂ। ਕਹਿੰਦੇ ਸਾਡੀ ਸੋਚ ਇਹ ਆ ਕਿ ਪੰਜਾਬ ਦਾ ਇਲੈਕਸ਼ਨ ਨਹੀਂ, ਇਹ ਦੇਸ਼ ਦਾ ਇਲੈਕਸ਼ਨ ਆ। ਇਸ ਦੇਸ਼ ਦੇ ਇਲੈਕਸ਼ਨ ਦੇ ਵਿੱਚ ਜਿਹੜਾ ਕਿ ਆਪਾਂ ਤਕੜੇ ਹੋ ਕੇ ਮੋਦੀ ਨੂੰ ਲਾਹੁਣ ਦਾ ਕੰਮ ਕਰੀਏ ਤੇ ਕਾਂਗਰਸ ਸਰਕਾਰ ਲਿਆਉਣ ਦਾ ਕੰਮ ਕਰੀਏ, ਤਾਂ ਕਿ ਆਪਣੇ ਅਧੂਰੇ ਕੰਮ ਪੂਰੇ ਹੋ ਸਕਣ। ਅੱਜ ਜਿੰਨੇ ਜਾਣੇ ਤੁਸੀਂ ਬੈਠੇ ਹੋ, ਮੈਨੂੰ ਦੱਸਿਓ, ਉਹ ਆ ਗਿਆ ਸੀਗਾ ਬਈ ਮੋਦੀ ਸਾਹਿਬ ਜਦੋਂ ਆਏ ਆ 2014 ਚ, ਆਪਣੇ ਭੋਲੇ ਭਾਲੇ ਲੋਕ ਆ, ਜਜ਼ਬਾਤੀ ਜੇ ਮਗਰ ਲੱਗ ਜਾਂਦੇ ਆ। ਉਹ ਕਹਿੰਦਾ, "भाइयों और बहनों, मैं एक चाय वाला हूँ, चाय वाला, आपके खाते में 15-15 लाख आएंगे।" ਆ ਗਿਆ ਬੀਬੀ, ਕਿਸੇ ਦੇ ਖਾਤੇ 'ਚ 15 ਲੱਖ ਆਇਆ ਵੀ? ਕਿਸੇ ਦੇ ਖਾਤੇ 'ਚ 15 ਰੁਪਈਏ ਨਹੀਂ ਆਏ। ਤੇ ਉਸ ਤੋਂ ਬਾਅਦ ਦੇ ਵਿੱਚ ਇੱਕ ਹੋਰ ਆ ਗਿਆ, ਉਹਨੂੰ ਵੈਸੇ ਤਾਂ ਪੈਗਵੰਤ ਮਾਨ ਕਹਿੰਦੇ ਆ, ਪਰ ਚਲੋ ਭਗਵੰਤ ਮਾਨ ਆਪਾਂ ਕਹਿ ਦਿੰਦੇ ਮੁੱਖ ਮੰਤਰੀ। ਉਹਨੂੰ ਪਤਾ ਸੀ ਕਿ ਬੰਦਿਆਂ ਨੇ ਤਾਂ ਨਹੀਂ ਮੇਰੇ ਆਖੇ ਲੱਗਣਾ, ਤੇ ਉਹਨੇ ਨਵਾਂ ਹੀ ਕੰਮ ਚਲਾ ਲਿਆ। ਉਹ ਕਹਿੰਦਾ ਕਿ ਅੱਜ ਤੱਕ ਮਹਿਲਾਵਾਂ ਦਾ ਕਿਸੇ ਨੇ ਮਾਣ ਸਤਿਕਾਰ ਨਹੀਂ ਕੀਤਾ, ਮੈਂ ਮਾਣ ਸਤਿਕਾਰ ਵੀ ਕਰਾਂਗਾ, ਮਾਣ ਸਤਿਕਾਰ 'ਚ 1000 ਰੁਪਈਆ ਮਹੀਨੇ ਦਾ ਦਿਆ ਕਰਨਾ। ਤੇ ਬੀਬੀਆਂ ਨੇ ਜਦੋਂ ਉਹਦਾ ਭਾਸ਼ਣ ਭੂਸ਼ਣ ਸੁਣਿਆ, ਉਦਣ ਹੀ ਪਰਸ ਨਵੇਂ ਲੈ ਲਏ ਕਿ ਚੱਲ ਆਹ 1000 ਰੁਪਈਆ ਤਾਂ ਆਇਆ ਹੀ ਕਰੂਗਾ, 1000 ਰੁਪਈਆ ਆਇਆ ਕਰੂ। ਤੇ ਬੰਦੇ ਵਿਚਾਰੇ ਤਾਂ ਕਾਂਗਰਸ ਦਾ ਬੂਥ ਲਾ ਕੇ ਬੈਠੇ ਰਹੇ ਤੇ ਬੀਬੀਆਂ ਅੰਦਰ ਜਾ ਕੇ ਚੁੱਪ ਕਰਕੇ ਝਾੜੂ ਵਾਲਾ ਬਟਨ ਨੱਪ ਕੇ ਟੀ ਕਰਾਈਆਂ ਕਿ ਚੱਲ ਇਹਨੂੰ ਬਣਾਈਏ। ਇਸ ਕਰਕੇ ਅੱਜ ਵਿਚਾਰੀਆਂ ਪਛਤਾਉਂਦੀਆਂ ਨੇ ਕਿ 1000 ਤਾਂ ਕੀ ਆਉਣਾ ਸੀ, ਜਿਹੜੇ ਦਾਣੇ 30 ਕਿਲੋ ਆਉਂਦੇ ਸੀ ਉਹ ਵੀ ਗਵਾ ਲਏ। ਕਿੰਨੇ ਦਾਣੇ ਆਉਂਦੇ ਹੁਣ? 5 ਕਿਲੋ। ਤੇ ਵੇਖ ਲਓ, 27 ਮਹੀਨਿਆਂ 'ਚ 25 ਕਿਲੋ ਦਾਣੇ ਉੱਡ ਗਏ। ਮਾਤਾ, 1000 ਤਾਂ ਕੀ ਮਿਲਣਾ ਸੀ? ਜੇ ਅਜੇ ਵੀ ਬਦਲਾਅ ਵੇਖਣ ਨੂੰ ਜੀ ਕਰਦਾ ਹੈ, ਇੱਕ ਵਾਰ ਫਿਰ ਮੌਕਾ ਦੇ ਦਿਓ ਉਹਨਾਂ ਨੂੰ, ਤੇ ਮੁੜ ਕੇ ਦਾਣੇ ਪੰਜ ਰਹਿ ਜਾਣਗੇ। ਸ਼ੀਸ਼ੇ 'ਚ ਮੜਾ ਕੇ ਰੱਖ ਲਿਓ ਤੇ ਜਦੋਂ ਜਵਾਕਾਂ ਵਾਲੇ ਨੂੰ ਕਿਹਾ ਜੇ ਸੋਨੂ ਦਾ ਦਾਣਾ, ਮੋਨੂ ਦਾ ਤੇ ਫਲਾਣੇ ਦਾ, ਫਲਾਣੇ ਦਾ, ਭਿਆਉਣ ਦੀ ਲੋੜ ਹੀ ਨਹੀਂ, ਉਹਦੇ ਨਾਲ ਹੀ ਰੱਜਿਆ ਕਰੇ। ਪੈਨਸ਼ਨ ਜਿਹੜੀ ਆ ਮਾਤਾ 2500 ਆਉਂਦੀ ਹੈ, ਉਹ ਚੰਨੀ ਵਾਲਾ 1500 ਹੀ ਆਉਂਦਾ। ਕਿੰਨੇ ਜਣੇ ਆ ਜਿਹੜੇ ਕਹਿੰਦੇ ਚੰਨੀ ਮੁੱਖ ਮੰਤਰੀ ਵਧੀਆ ਸੀ?
ਜੀ।
ਪਤਾ ਨਹੀਂ ਅੱਜ ਉਹ ਲਾਇਆ ਕਿ ਨਹੀਂ ਲਾਇਆ, ਲੇਕਿਨ ਪਿਛਲੀ ਵਾਰ ਜਦੋਂ ਫਿਰਦੇ ਸੀਗੇ ਤਾਂ ਖਾਲਿਸਤਾਨ ਦੀ ਗੱਲ ਹੋਈ ਸੀ।
ਜੀ।
ਹੁਣ ਖਾਲਿਸਤਾਨ ਏਜੰਡੇ ਤੇ ਨਹੀਂ ਰਿਹਾ, ਮੈਨੂੰ ਲੱਗਦਾ।
ਬਿਲਕੁਲ।
ਪਤਾ ਨਹੀਂ ਇਹ ਹਿਰਦੇ ਪਰਿਵਰਤਨ ਕਿਉਂ ਹੋਇਆ, ਕਿਉਂਕਿ ਖਾਲਸਾ ਤਾਂ ਰਾਹ ਸੋਧ ਕੇ ਚੱਲਦਾ ਨਾ ਜੀ।
ਜੀ।
ਫਿਰ ਹਿਰਦੇ ਪਰਿਵਰਤਨ ਹੋ ਨਹੀਂ ਸਕਦਾ।
ਬਿਲਕੁਲ।
ਤੇ ਜੇ ਖਾਲਿਸਤਾਨ ਮੰਗਾਂਗੇ ਤਾਂ ਮੁਲਕ 'ਚ ਹੀ ਸਾਡੀ ਗੱਲ ਖਰਾਬ ਹੋਏਗੀ, ਫਿਰ ਸੂਬੇ 'ਚ ਵੀ ਹੋਏਗੀ।
ਜੀ।
ਇਹਨਾਂ ਗੱਲਾਂ ਨੂੰ ਵੀ ਲੋਕਾਂ ਨੇ ਦੇਖਣਾ ਕਿ ਏਜੰਡਾ ਉਹਨਾਂ ਦਾ ਹੁਣ ਜੇਲ੍ਹ ਚੋਂ ਬਾਹਰ ਆਉਂਦਾ।
ਜੀ। ਜੀ, ਬਿਲਕੁਲ।
ਇਹ ਤੋਂ ਇਲਾਵਾ ਤਾਂ ਕੋਈ ਏਜੰਡਾ ਨਹੀਂ।
ਬਿਲਕੁਲ।
ਕਿ ਹੈ?
ਬਿਲਕੁਲ ਨਹੀਂ। ਕਈ ਲੋਕ ਜਜ਼ਬਾਤੀ ਹੋ ਕੇ ਇਸ ਤਰ੍ਹਾਂ ਕਿਉਂ ਕਹੀ ਜਾਂਦੇ ਕਿ ਭਾਈ ਅੰਮ੍ਰਿਤਪਾਲ ਇੱਕੋ ਰੱਟ ਫੜੀ ਆ, ਅਸੀਂ ਪਿੰਡੋਂ ਪਿੰਡ ਵਿਊ ਲੈਂਦੇ ਆ, ਤੇ ਉਹ ਭਾਈ ਅੰਮ੍ਰਿਤਪਾਲ ਕਹਿੰਦੇ ਕਿ ਵੀ ਹਾਂ, ਮੈਂ ਉਹਨਾਂ ਨੂੰ ਇਹ ਪੁੱਛਦੀ ਆ ਵੀ ਜਦੋਂ ਅੰਮ੍ਰਿਤਪਾਲ ਬਾਹਰ ਆ ਵੀ ਜਾਂਦਾ ਵਾ ਤੇ ਉਹ ਕੀ ਕਰ ਸਕਦਾ?
ਕੀ ਪੁੱਛਿਆ?
ਪੁੱਛਿਆ।
ਕੀ ਕਹਿੰਦੇ ਉਹ?
ਉਹ ਕਹਿੰਦੇ ਕਿ ਉਹ ਸਾਡਾ ਮਕਸਦ ਇਹੀ ਆ ਕਿ ਅਸੀਂ ਅੰਮ੍ਰਿਤਪਾਲ ਨੂੰ ਬਾਹਰ ਲਿਆਉਣਾ। ਮੈਂ ਕਿਹਾ ਇਹ ਨਹੀਂ ਕੱਲ੍ਹ ਨੂੰ ਵੀ
ਬਾਹਰ ਤਾਂ ਜੀਰਾ ਸਾਹਿਬ ਹੀ ਲੈ ਆਊਗਾ, ਇਹਨੂੰ ਜਿਤਾ ਦਿੰਦੇ ਆ।
ਹਾਂਜੀ।
ਲੈ ਆਊਗਾ, ਉਹਦੀ ਗੱਲ ਕਰੇਗਾ।
ਜੀ।
ਤੇ ਇਲੈਕਸ਼ਨ ਲੜਨ ਦੀ ਲੋੜ ਕੀ ਪੈ ਗਈ?